ਚਾਹ ਆਪਾਂ ਧਰ ਲਈ ਹੈ, ਕਿਉਂਕਿ ਤੁਹਾਨੂੰ ਦੱਸਿਆ ਸੀ ਰਾਤ ਵੀ ਭਾਈ ਇੱਥੇ ਲੰਗਰ ਨਹੀਂ ਬਣਦਾ, ਜਦੋਂ ਸੰਗਤ ਹੁੰਦੀ ਹੈ ਉਦੋਂ ਹੀ ਲੰਗਰ ਬਣਦਾ। ਤੇ ਹੁਣ ਸੰਗਤ ਜਾ ਰਹੀ ਹੈ ਤੇ ਹੁਣ ਆਪਾਂ ਨੂੰ ਚਾਹ ਆਪਦੀ ਬਣਾਉਣੀ ਪੈਣੀ ਹੈ। ਮਿੱਠਾ ਆਪਾਂ ਲੈ ਲਿਆ ਸੀਗਾ ਕੰਨਿਆ ਕੁਮਾਰੀ ਦੇ ਰਾਜਸਥਾਨੀ ਢਾਬੇ ਤੋਂ, ਤੇ ਮਿੱਠਾ ਪਾਵਾਂਗੇ। ਦੁੱਧ ਇੱਥੋਂ ਫੜ ਲਿਆ ਸੀ ਰਾਤ। ਤੇ ਸੱਚ ਚਾਹ ਨਹੀਂ, ਕੌਫੀ ਬਣਾ ਰਹੇ ਹਾਂ, ਭੁੱਲ ਗਿਆ। ਦੋ ਚਮਚੇ ਖੰਡ ਦੇ ਤੇ ਦੋ ਹੀ ਪਾਊਚ ਕੌਫੀ ਦੇ। ਖੁੱਲ੍ਹ ਜਾ ਬਈ। ਦੋ ਪਾਊਚ ਕੌਫੀ ਦੇ। ਇਧਰੋਂ ਆਪਣਾ ਪਾਣੀ ਉੱਬਲ ਗਿਆ। ਇੱਕ ਪਾਊਚ ਦੁੱਧ ਦਾ ਆਹ ਦਸ ਰੁਪਏ ਦਾ ਪੈਕਟ ਮਿਲਦਾ ਇੱਥੇ, ਤੇ ਐਨ ਵਧੀਆ ਗਾੜ੍ਹਾ ਦੁੱਧ ਬਣ ਜਾਂਦਾ ਇਹਨਾਂ ਨਾਲ, ਪੂਰਾ ਗਾੜ੍ਹਾ ਜਿੰਨਾ ਕਹਿ ਦਈਏ। ਮਿਲਕ ਪਾਊਡਰ ਇਹਨੂੰ ਕਰਦੇ ਬੰਦ ਤੇ ਕੌਫੀ ਆਪਣੀ ਤਿਆਰ ਹੈ ਲਗਭਗ। ਇਹ ਚੈੱਕ ਟੋਪੀਆ ਇੱਥੇ। ਉਹ ਗਰਮ ਬਣਾ ਲਈ, ਗਰਮੀ ਬੜਾ ਹੋ ਗਿਆ ਪਤੰਦਰਾ। ਕੌਫੀ ਤਿਆਰ ਹੈ ਜੀ ਆਪਣੀ, ਤੇ ਆਜੋ ਪੀਏ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਗ੍ਹਾ ਰਾਮੇਸ਼ਵਰਮ ਤੇ ਸਥਾਨ ਗੁਰਦੁਆਰਾ ਸ੍ਰੀ ਗੁਰੂ ਨਾਨਕ ਧਾਮ, ਤੇ ਤਰੀਕ ਹੈਗੀ ਅੱਜ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ, ਤੇ ਸਫ਼ਰ ਦਾ ਦਿਨ ਮੈਨੂੰ ਨਹੀਂ ਪਤਾ ਅਠਾਈਵਾਂ ਕਿ ਸਤਾਈਵਾਂ, ਮੈਨੂੰ ਮੈਂ ਗਿਣਿਆ ਨਹੀਂਗਾ। ਤੇ ਇੱਥੋਂ ਹੁਣ ਆਪਾਂ ਚੱਲੇ ਆ ਧਨੁਸ਼ਕੋਡੀ, ਤੇ ਇੱਕ ਮੰਦਿਰ ਹੈ ਤੇ ਇੱਕ ਅੱਧਾ ਬੀਚ ਹੈ। ਇਹ ਚੀਜ਼ਾਂ ਦੇਖ ਕੇ ਦੋ ਚਾਰ ਘੰਟੇ ਜਿਹੜਾ ਹੈਗਾ ਰਾਮੇਸ਼ਵਰਮ ਦੇ ਗੇੜੇ ਕੱਢ ਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਆਵਾਂਗੇ ਤੇ ਫਿਰ ਗਾਂਹ ਦੀ ਵਿਉਂਤਬੰਦੀ ਕਰਾਂਗੇ। ਇੱਕ ਪੰਬਨ ਬ੍ਰਿਜ ਹੈ ਜਿਹੜਾ, ਉਹ ਆਪਾਂ ਜਾਂਦੇ ਵੇਖਾਂਗੇ ਤੇ ਜਾਂ ਹੋ ਸਕਦਾ ਅੱਜ ਸ਼ਾਮ ਨੂੰ ਦੇਖ ਲਈਏ। ਬੱਦਲਬਾਈ ਹਲਕੀ ਹਲਕੀ ਹੈਗੀ ਆ, ਪਰ ਧੁੱਪ ਨਿਕਲੀ ਆਈ। ਤੇ ਰਾਮੇਸ਼ਵਰਮ ਸ਼ਹਿਰ ਦੀ ਟ੍ਰੈਫਿਕ ਐਂ ਕਹਿੰਦੀ ਹੈ। ਆਵਾਜਾਈ ਲੱਗੀ ਰਹਿੰਦੀ ਹੈ ਕਿਉਂਕਿ ਭਾਈ ਤੀਰਥ ਸਥਾਨ ਹੈ ਇਹ। ਇੱਥੇ ਇਹ ਵੀ ਮੰਨਿਆ ਜਾਂਦਾ ਵੀ ਰਾਮਚੰਦਰ ਜੀ ਜਿਹੜੇ ਹੈਗੇ ਆ ਸ਼੍ਰੀਲੰਕਾ ਨੂੰ ਇੱਥੋਂ ਹੀ ਰਾਮ ਸੇਤੂ ਬੰਨ੍ਹ ਬਣਾ ਕੇ ਅੱਗੇ ਪਹੁੰਚੇ ਸੀਗੇ ਤੇ ਇੱਥੋਂ ਹੀ ਮਹਾਰਾਜ ਪਹਿਲੇ ਪਾਤਸ਼ਾਹ ਇਸ ਥਾਂ ਤੇ ਟਿਕਾਣਾ ਕਰਕੇ ਪਿੱਛੇ ਜਿਹੜਾ ਆਪਣਾ ਗੁਰੂ ਘਰ ਹੈ, ਉਸ ਤੋਂ ਬਾਅਦ ਸ਼੍ਰੀਲੰਕਾ ਰਾਜੇ ਸ਼ਿਵਨਾਥ ਦੀ ਜਿਹੜੀ ਹੈਗੀ ਆ ਰਜੋਈ ਦੇ ਉੱਪਰ ਉਹਨਾਂ ਨੂੰ ਦਰਸ਼ਨ ਦੇਣ ਗਏ ਸੀਗੇ। ਭਾਗੀਰਥੀ ਤੇ ਸ਼ਿਵਨਾਥ ਦੀ ਇੱਕ ਸਾਖੀ ਵੀ ਆਉਂਦੀ ਹੈ ਜਨਮ ਸਾਖੀਆਂ ਦੇ ਵਿੱਚ। ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਜਦੋਂ ਤੁਸੀਂ ਖੱਬੇ ਹੱਥ ਮੁੜਦੇ ਹੋ ਤਾਂ ਖੱਬੇ ਹੱਥ ਮੁੜਨ ਸਾਰ ਸਾਹਮਣੇ ਗਲੀ ਦੇ ਵਿੱਚ ਮੰਦਿਰ ਦੀ ਇਮਾਰਤ ਹੈ ਤੇ ਉੱਥੋਂ ਹੀ ਸੱਜੇ ਹੱਥ ਮੁੜ ਕੇ ਆਹ ਰਾਹ ਜਿਹੜਾ ਜਾਂਦਾ ਹੈਗਾ ਇਹ ਧਨੁਸ਼ਕੋਡੀ ਨੂੰ ਜਾਂਦਾ। ਧਨੁਸ਼ਕੋਡੀ ਬਿਲਕੁਲ ਅਖੀਰਲਾ ਸਿਰਾ ਜਮਾਂ ਸਮੁੰਦਰ ਦੇ ਵਿੱਚ। ਤੇ ਇਹ ਜਿਹੜਾ ਰਮੇਸ਼ਵਰਮ ਹੈ ਇਹ ਪਾਬਨ ਨਾਂ ਦੇ ਇੱਕ ਟਾਪੂ ਦੇ ਉੱਪਰ ਹੈ। ਤਿੰਨ ਚਾਰ ਜਿਹੜੇ ਹੈਗੇ ਇਲਾਕੇ ਉਹਨਾਂ ਦੇ ਨੂੰ ਮਿਲਾ ਕੇ ਪਾਬਨ ਜਿਹੜਾ ਹੈਗਾ ਟਾਪੂ ਬਣਦਾ ਪਾਬਨ, ਤੇ ਰਮੇਸ਼ਵਰਮ ਉਹਦਾ ਇੱਕ ਜਗ੍ਹਾ। ਤੇ ਹੁਣ ਆਪਾਂ ਧਨੁਸ਼ਕੋਡੀ ਵੱਲ ਨੂੰ ਚਾਲੇ ਪਾਏ ਹੋਏ ਹੈ। ਤੇ ਕਾਲੀਆਂ ਧੋਤੀਆਂ ਵਾਲੇ ਤੇ ਕਾਲਿਆਂ ਹੀ ਪਰਨਿਆਂ ਵਾਲੇ ਜਿਹੜੇ ਇਹ ਸ਼ਰਧਾਲੂ ਹੈ ਇਹ ਸਾਰੇ ਚੱਲੇ ਆ ਸਬਰੀਮਾਲਾ। ਸਬਰੀਮਾਲਾ ਵੀ ਜਾਂਦੇ ਆ ਤੇ ਇੱਥੇ ਵੀ ਆਉਂਦੇ ਆ। ਧੜੋਂ ਇਹ ਨੰਗੇ ਆ ਤੇ ਤੇੜ ਇਹਨਾਂ ਦੇ ਸਿਰਫ ਧੋਤੀ ਹੈ। ਆਮ ਹੀ ਤਾਮਿਲਨਾਡੂ ਤੇ ਕੇਰਲਾ ਦੇ ਪਿੰਡਾਂ ਦੇ ਵਿੱਚ ਮੰਦਿਰਾਂ ਦੇ ਵਿੱਚ ਜਿਹੜਾ ਹੈਗਾ ਤੇੜ ਧੋਤੀ ਰੱਖ ਕੇ ਅੰਦਰ ਜਾਣ ਦਾ ਰਿਵਾਜ ਹੈ। ਸ਼ਰਟ ਲਾਹ ਦਿੰਦੇ ਆ, ਮਤਲਬ ਧੜੋਂ ਨੰਗੇ ਹੁੰਦੇ ਆ ਇਹ, ਤੇ ਕਈਆਂ ਦੇ ਵਿੱਚ ਤਾਂ ਸਿਰਫ ਇਹ ਨਿੱਕਰ ਪਾ ਕੇ ਹੀ ਜਾਂਦੇ ਆ। ਸੋ ਭਾਈ ਹਰੇਕ ਹਿੱਸੇ ਦਾ, ਹਰੇਕ ਰਾਜ ਦਾ ਜਾਂ ਹਰੇਕ ਸੱਭਿਅਤਾ ਦਾ, ਹਰੇਕ ਸੱਭਿਆਚਾਰ ਦਾ ਆਪਦਾ ਆਪਦਾ ਇੱਕ ਅੰਗ ਹੁੰਦਾ, ਆਪਦਾ ਆਪਦਾ ਇੱਕ ਖਾਸ ਵਿਲੱਖਣ ਕਹਿ ਦਈਏ ਵੀ ਵਿਲੱਖਣਤਾ ਹੁੰਦੀ ਹੈ। ਸ਼ਬਦ ਭੁੱਲੀ ਜਾਂਦੇ ਆ। ਭਾਰਤ ਦੇ ਦੱਖਣੀ ਸਿਰੇ ਕੰਨਿਆ ਕੁਮਾਰੀ ਤੋਂ ਬਾਅਦ ਆਪਾਂ ਪਹੁੰਚ ਰਹੇ ਹਾਂ ਸ਼੍ਰੀਲੰਕਾ ਵੱਲ ਨੂੰ ਜਾਂਦੇ ਰਾਹ ਧਨੁਸ਼ਕੋਡੀ। ਰਾਹ ਤਾਂ ਕਾਹਦਾ ਜਾਂਦਾ, ਅੱਗੇ ਤਾਂ ਸਮੁੰਦਰ ਹੀ ਹੈ ਤੇ ਉਹ ਅਖੀਰਲਾ ਪੁਆਇੰਟ ਧਨੁਸ਼ਕੋਡੀ ਆ ਗਿਆ, ਉਧਰ ਨੂੰ ਪਹੁੰਚ ਰਹੇ ਆਪਾਂ। ਜਦੋਂ ਖੜਦੇ ਆ ਤਾਂ ਹਵਾ ਪੂਰਾ ਸਕਾਟ ਪਾਉਂਦੀ ਹੈ ਤੇ ਹੋ ਸਕਦਾ ਵੀ ਮੈਂ ਮਾਈਕ ਤਾਂ ਲਾਏ ਆ ਪਰ ਮਾਈਕ ਦੇ ਵਿੱਚ ਵੀ ਆਵਾਜ਼ ਜਿਹੜੀ ਹੈਗੀ ਹੈ ਹਵਾ ਉਹਨੂੰ ਡਿਸਟਰਬ ਕਰਦੀ ਹੈ। ਸੋ ਜਿੰਨੀ ਕੁ ਆਵਾਜ਼ ਮੇਰੀ ਆਉਂਦੀ ਹੈ ਮੇਰੇ ਹਿਸਾਬ ਨਾਲ ਠੀਕ ਹੈ ਉਹ, ਪਰ ਇਦੂ ਜ਼ਿਆਦਾ ਫਿਰ ਜਿਹੜਾ ਹੈਗਾ ਉਹ ਮੇਰੇ ਮਾਈਕ ਨਹੀਂ ਦੇ ਪਾ ਰਹੇ। ਸੋ ਭਾਈ ਇੰਨੀ ਕੀ ਕਬੂਲ ਕਰਿਓ। ਤੇ ਇੱਥੇ ਮਛੁਆਰੇ ਹੀ ਹੈ ਸਾਰੇ, ਮੱਛੀਆਂ ਫੜ ਫੜ ਕੇ ਤੇ ਇੱਥੇ ਵੇਚੀ ਜਾਂਦੇ ਆ। ਮੱਛੀ ਖਾਣ ਦਾ ਕੰਮ ਵੱਡੇ ਪੱਧਰ ਤੇ ਚੱਲਦਾ ਇੱਥੇ। ਉਹ ਬਣਿਆ ਹੋਇਆ ਸਾਹਮਣੇ ਇੱਕ ਲਾਈਟ ਹਾਊਸ, ਤੇ ਲਾਈਟ ਹਾਊਸ ਦੇ ਆਸੇ-ਪਾਸੇ ਖੜੇ ਹੋਣਗੇ ਸੈਲਾਨੀ, ਤੇ ਸੈਲਾਨੀ ਇਹ ਤੋਂ ਗਾਂਹ ਨਹੀਂ ਜਾਂਦੇ, ਇੱਥੇ ਆ ਕੇ ਜਿਹੜੇ ਹੈਗੇ ਫੋਟੋ ਕਰਾਉਂਦੇ ਆ ਤੇ ਭਾਈ ਵੀ ਅਸੀਂ ਧਨੁਸ਼ਕੋਡੀ ਚ ਆਏ।
ਮਸਲਾ ਹੌਲੀ ਹੌਲੀ ਸਮਝ ਆਉਂਦਾ ਹੈ ਤੇ ਸਮਝ ਇਉਂ ਆਇਆ ਵੀ ਭਾਈ ਧਨੁਸ਼ਕੋਡੀ ਇੱਕ ਪਿੰਡ ਹੈ ਤੇ ਪਿੰਡ ਵੀ ਕਿਹਨਾਂ ਦਾ, ਇੱਥੋਂ ਦੇ ਮਛੁਆਰਿਆਂ ਦਾ ਹੀ ਹੈ। ਤੇ ਆਹ ਉਹਨਾਂ ਦੇ ਘਰ ਨੇ, ਆਹ ਝੁੱਗੀਆਂ ਚੌਪੜੀਆਂ, ਝੁੱਗੀਆਂ ਜਿਹੜੀਆਂ ਹੈਗੀਆਂ ਬਾਂਸ ਦੀਆਂ ਤੇ ਇਹਨਾਂ ਦੇ ਸਰਕੰਡਿਆਂ ਦੀਆਂ ਬਣੀਆਂ ਵੀਆਂ, ਇਹ ਘਰ ਹੈ ਇਹਨਾਂ ਦੇ ਭਾਈ। ਤੇ ਆਹ ਐਸ ਰੇਤ ਦੇ ਉੱਪਰ ਉਹ ਜਿਹੜੇ ਹੈਗੇ ਆ ਆਪਦੇ ਘਰ ਬਣਾ ਕੇ ਇੱਥੇ ਰਹਿੰਦੇ ਆ ਤੇ ਨਾਲ ਹੀ ਇਹਨਾਂ ਨੇ ਆਪਦਾ ਜਿਹੜਾ ਬਾਜ਼ਾਰ ਬਣਾ ਲਿਆ ਹੈਗਾ, ਕਿਉਂਕਿ ਟੂਰਿਸਟ ਆਉਂਦੇ ਆ ਤੇ ਟੂਰਿਸਟਾਂ ਦੇ ਖਾਣ ਪੀਣ ਦਾ ਜਿਹੜਾ ਹੈਗਾ ਫਿਰ ਇਹਨਾਂ ਨੇ ਆਪਦੀ ਕਮਾਈ ਦਾ ਸਾਧਨ ਬਣਾ ਲਿਆ। ਉਹ ਮੈਨੂੰ ਲੱਗਦਾ ਵੀ ਇਹਨਾਂ ਦੀ ਜ਼ਿੰਦਗੀ ਆ ਸਮੁੰਦਰ ਤੇ ਨਿਰਭਰ ਹੈ। ਇੱਥੋਂ ਪਤਾ ਲੱਗਦਾ, ਜਦੋਂ ਹੌਲੀ ਹੌਲੀ ਤੁਸੀਂ ਅੱਗੇ ਵੱਧਦੇ ਹੋ ਤੁਹਾਨੂੰ ਪਤਾ ਲੱਗਦਾ ਇਹ ਧਨੁਸ਼ਕੋਡੀ ਹੈ ਤੇ ਇਦੋਂ ਅੱਗੇ ਜਿਹੜਾ ਅ, ਅਰੁਣਾ ਅਰੁਣਾਚਲੀ ਅਰੁਣਾਚਲ ਮਾਈ ਕੀ ਨਾਮ ਹੈ, ਉੱਥੇ ਜਾ ਕੇ ਪੜ੍ਹ ਲਾਂਗੇ, ਅਰੁਚਨਾ ਮਲਾਈ ਇਹੋ ਜਿਹਾ ਨਾਮ ਹੈ ਤੇ ਉੱਥੇ ਜਾਣਾ ਆਪਾਂ। ਤੇ ਇੱਥੇ ਹਜੇ ਜਿਹੜਾ ਇਹ ਧਨੁਸ਼ਕੋਡੀ ਆਹ ਪਿੰਡ ਹੈ, ਲਾਸਟ ਟਿਪ ਆਫ ਇੰਡੀਆ। ਤੇ ਇੱਧਰਲੇ ਪਾਸੇ ਖਤਰਨਾਕ ਸਮੁੰਦਰ ਪੂਰਾ ਜਿਹੜਾ ਹੈਗਾ ਆਪਦੀ ਰੁਦਰ ਰੂਪ ਦੇ ਵਿੱਚ ਹੈ, ਐਨ ਜਾਂਦਾ ਠਾਠਾਂ ਮਾਰਦਾ। ਦੇਖੋ ਰਲਦਾ ਜਾ ਕੇ ਬੇ ਆਫ ਬੰਗਾਲ ਰਲਦੀ ਹੈ ਜਾ ਕੇ ਅਰਬ ਸਾਗਰ ਤੇ ਹਿੰਦ ਮਹਾਸਾਗਰ, ਤਿੰਨ ਜਿਹੜੇ ਸਾਗਰ ਹੈ, ਦੋ ਸਾਗਰ ਮਹਾਸਾਗਰ ਦੇ ਨਾਲ ਰਲਦੇ ਆ ਜਾ ਕੇ। ਤੇ ਜਿੱਥੇ ਮੈਂ ਜਾਂਦਾ ਉੱਥੇ ਬਸ ਕੁਰਬਲ ਕੁਰਬਲ ਹੀ ਹੈ। ਆਪਾਂ ਜਿੱਥੇ ਗਏ ਆ ਉੱਥੇ ਕੁਰਬਲ ਕੁਰਬਲ ਹੀ ਕਰਾਤੀ ਹੈ। ਸੋ ਸਾਰੇ ਪਾਸੇ ਭੀੜ ਹੀ ਹੈ ਭੀੜ, ਜਦੋਂ ਵੀ ਮੈਂ ਇੱਧਰ ਆਇਆ। ਸੋ ਘੁੰਮਦੇ ਘੁਮਾਉਂਦੇ ਭਾਈ ਚਲੋ ਦੱਖਣ ਭਾਰਤ ਦਾ ਇਹ ਹਿੱਸਾ ਵੀ ਦੇਖ ਲਿਆ, ਸੋਹਣੀ ਗੱਲਬਾਤ ਬਣ ਰਹੀ ਹੈ ਤੇ ਅੱਛਾ ਵੀ ਲੱਗ ਰਿਹਾ ਮਨ ਨੂੰ, ਖੁਸ਼ੀ ਵੀ ਹੁੰਦੀ ਹੈ ਇੱਕ ਵੀ ਭਾਈ ਆਪਾਂ ਭਾਰਤ ਦੇ ਉਹ ਸਿਰੇ ਤੇ ਪਹੁੰਚ ਗਏ ਹਾਂ ਜਿਹੜੇ ਆਪਾਂ ਕਿਤੇ ਪੜ੍ਹਦੇ ਹੁੰਦੇ ਸੀਗੇ ਵੀ ਧਨੁਸ਼ਕੋਡੀ ਭਾਈ ਇੱਥੋਂ ਕਿਤੇ ਜਿਹੜਾ ਹੈਗਾ ਸ਼੍ਰੀ ਰਾਮਚੰਦਰ ਇੱਥੋਂ ਗਏ ਹੋਣਗੇ ਗਾਂਹ ਪੁਲ ਬਣਾ ਕੇ, ਉਹ ਰਾਮ ਸੇਤੂ ਬੰਨ੍ਹ ਤਾਂ ਹੁਣ ਲੱਭਿਆ ਨਹੀਂ ਇਹਨਾਂ ਨੂੰ, ਉਹ ਤਾਂ ਸਮੁੰਦਰ ਦੇ ਥੱਲੇ ਦੱਬੇ ਕਿਤੇ। ਤੇ ਉੱਥੋਂ ਰਾਮੇਸ਼ਵਰਮ ਤੋਂ ਮਹਾਰਾਜ ਗਏ ਸੀਗੇ ਸ਼੍ਰੀਲੰਕਾ। ਇੱਧਰਲੇ ਸਮੁੰਦਰ ਹੈ ਬੇ ਆਫ ਬੰਗਾਲ ਹੈ, ਉਹ ਖਾੜੀ ਜਦੋਂ ਰਲਦੀ ਹੈ ਉਹਦੇ ਨਾਲ ਮਹਾਸਾਗਰ, ਉਹ ਬੜੀ ਖਤਰਨਾਕ ਹੈ। ਉਹਦਾ ਤੁਸੀਂ ਦੇਖੋ ਝੱਟ ਉਹਦੀ ਤਾਂ ਐਂ ਲਹਿਰਾਂ ਆਉਂਦੀਆਂ ਜਿਵੇਂ ਪ- ਲੱਗਦਾ ਵੀ ਯਾਰ ਬਸ ਇਹ ਨਹੀਂ ਛੱਡਦੀਆਂ ਕੁਛ। ਨਾ ਕਹਿੰਦੇ ਗੰਗਾ ਗਈਆਂ ਹੱਡੀਆਂ ਕਦੇ ਵਾਪਸ ਨਹੀਂ ਆਉਂਦੀਆਂ ਗੀਆਂ, ਤੇ ਗੱਲ ਸੱਚੀ ਵੀ ਹੈ। ਆ ਇਧਰੋਂ ਬੇ ਆਫ ਬੰਗਾਲ ਹੈ ਜਿਹੜੀ, ਜਿਹਦੇ ਚ ਗੰਗਾ ਆ ਕੇ ਰਲਦੀ ਹੈ, ਤੇ ਇਹ ਬੇ ਆਫ ਬੰਗਾਲ ਗਾਂਹ ਆ ਕੇ ਰਲਦਾ ਹੈਗਾ ਹਿੰਦ ਮਹਾਸਾਗਰ ਦੇ ਨਾਲ। ਤੇ ਫੇਰ ਗੰਗਾ ਗਈਆਂ ਹੱਡੀਆਂ ਕਿੱਥੋਂ ਮੁੜਦੀਆਂ ਭਾਈ।
ਰਾਮੇਸ਼ਵਰਮ ਦੇ ਧਨੁਸ਼ਕੋਡੀ ਨਾਂ ਦੇ ਥਾਂ ਤੇ ਆਪਾਂ ਆਹ ਅਜਬ ਨਜ਼ਾਰਾ ਦੇਖ ਰਹੇ ਹਾਂ ਸਾਗਰ ਦਾ। ਸਾਗਰ ਕਾਹਦਾ, ਮਹਾਸਾਗਰ ਹੈ, ਬਹੁਤ ਤੇਜ਼ ਆਪਣੀ ਛੱਲਾਂ ਇਹਦੀਆਂ ਤੇ ਕਿਨਾਰੇ ਕਿਨਾਰੇ ਤੇ ਲੋਕ ਨਹਾ ਰਹੇ ਆ, ਪਰ ਮੈਨੂੰ ਐ ਲੱਗਦਾ ਵੀ ਇਹ ਵੀ ਖਤਰੇ ਤੋਂ ਖਾਲੀ ਨਹੀਂ ਹੈਗਾ। ਤੇ ਪੱਥਰਾਂ ਦੇ ਨਾਲ ਆ ਕੇ ਵੱਜਦਾ ਪਤੰਦਰ ਤੇ ਪਿੱਛੇ ਮੁੜਦਾ। ਇੱਥੇ ਥੋੜੇ ਛੋਟੇ ਛੋਟੇ ਬੀਚਸ ਬਣਦੇ ਆ। ਇੱਧਰ ਮਗਰਲੇ ਪਾਸੇ ਆਹ ਧਨੁਸ਼ਕੋਡੀ ਜਗ੍ਹਾ ਤੇ ਮਛੁਆਰੇ ਜਿਹੜੇ ਹੈਗੇ ਆਪਣੀ ਕਿਸ਼ਤੀਆਂ ਤਿਆਰ ਕਰੀ ਜਾਂਦੇ ਆ। ਬੱਦਲਬਾਈ ਉਵੇਂ ਹੀ ਹੈ, ਅਸਮਾਨ ਉਵੇਂ ਹੀ ਹਲਕਾ ਹਲਕਾ ਬੱਦਲਾਂ ਨਾਲ ਭਰਿਆ ਹੋਇਆ। ਹਿੰਦ ਮਹਾਸਾਗਰ ਦੀਆਂ ਲਹਿਰਾਂ ਦੇ ਕਿਨਾਰੇ ਖੜਾ ਆਪਣਾ ਮਟਿਓ ਤਿੰਨ ਸੌ ਪੰਜਾਹ, ਕਿਆ ਬਾਤ ਹੈ, ਸ਼ਾਨਦਾਰ, ਜ਼ਬਰਦਸਤ। ਵਾਹ ਝੋਟਿਆ, ਕਿੱਥੋਂ ਤੱਕ ਲੈ ਆਇਆ ਆਪਾਂ ਨੂੰ ਇਹ ਦੇਖੋ, ਕਿਆ ਬਾਤ ਹੈ। ਛੱਲ ਦੇਖੋ ਤੁਸੀਂ, ਚੈੱਕ ਕਿਉਂ, ਉਹ ਦੇਖੋ ਤੁਸੀਂ ਕਲੋਲਾਂ ਕਰਦੇ ਆ, ਕਲੋਲਾਂ ਲੋਕ, ਇਹ ਮੌਤ ਨੂੰ ਮਖੌਲਾਂ ਕਰਦੇ ਆ। ਵਾਹ ਯਾਰ, ਇਹ ਇਹ ਆ ਬੱਲੇ। ਧਨੁਸ਼ਕੋਡੀ ਪਿੰਡ 'ਚ ਚਰਚ ਦਾ ਇੱਕ ਪੁਰਾਣਾ ਖੜਾ ਢਾਂਚਾ ਤੇ ਜਿਹੜਾ ਸਾਂਭ ਸੰਭਾਲ ਨਾ ਹੋਣ ਕਰਕੇ ਟੁੱਟ ਚੁੱਕਿਆ, ਛੱਤ ਹੀ ਡਿੱਗ ਚੁੱਕੀ ਹੈ ਤੇ ਕੰਧਾਂ ਦੇ ਵਿੱਚ ਮੋਗਰੇ ਪੈ ਗਏ ਆ। ਤੇ ਹੈ ਇਹ ਚਰਚ ਹੀ, ਕਿਉਂਕਿ ਲੰਬਾਈ ਦੇ ਵਿੱਚ ਹੈ ਤੇ ਉੱਪਰ ਜਿਹੜਾ ਕ੍ਰਾਸ ਦਾ ਨਿਸ਼ਾਨ ਆ ਉਹ ਵੀ ਲੋਹੇ ਦਾ ਹੁੰਦਾ ਜਾਂ ਲੱਕੜ ਦਾ, ਉਹ ਵੀ ਡਿੱਗਿਆ ਹੋਇਆ। ਸੋ ਭਾਈ ਜਿੱਥੇ ਜਿਹੜੇ ਧਰਮ ਦਾ ਪ੍ਰਭਾਵ ਘੱਟ ਹੋਵੇ ਉੱਥੇ ਉਸ ਧਰਮ ਦੀਆਂ ਇਮਾਰਤਾਂ ਨਹੀਂ ਸਾਂਭੀਆਂ ਜਾਂਦੀਆਂ। ਤੇ ਰਾਮੇਸ਼ਵਰਮ ਜਿਹੜਾ ਹੈਗਾ ਹਿੰਦੂ ਤੀਰਥ ਸਥਾਨ ਹੈ, ਇੱਥੇ ਹਿੰਦੂ ਧਰਮ ਦਾ ਪ੍ਰਭਾਵ ਜ਼ਿਆਦਾ ਹੈ। ਸਾਗਰ ਦੀਆਂ ਛੱਲਾਂ ਦੇਖਣ ਵਾਸਤੇ ਮੈਂ ਇੱਥੇ ਰੁਕ ਗਿਆ ਤੇ ਬਹਿ ਗਿਆ। ਦੇਖੋ ਤੁਸੀਂ ਹੁਣ ਆਉਂਦੀ ਲਹਿਰਾਂ, ਕਿਆ ਬਾਤ, ਮੁੜਦੀਆਂ ਦੇਖੋ, ਫੋਲਡ ਦੇਖੋ ਇਹਨਾਂ ਦੇ। ਬੱਲਾ ਬੱਲਾ ਕਰਾ ਦੀ ਇਹਨਾਂ ਨੂੰ। ਏ ਜੈ ਇੱਧਰ ਨਹੀਂ ਬਣੀਆਂ ਹਜੇ, ਉਹ ਬਣੀ ਜਾਂਦੀਆਂ ਪਰੇ। ਕਿਆ ਬਾਤ, ਦੇਖ ਦੇਖ।
ਧਨੁਸ਼ਕੋਡੀ ਦੀ ਵਾਲੀ ਜਗ੍ਹਾ ਤੋਂ ਆਪਾਂ ਆ ਗਏ ਸੀਗੇ ਤੇ ਉੱਥੋਂ ਆ ਕੇ ਹੁਣ ਆਪਾਂ ਜਿਹੜਾ ਹੈਗਾ ਇੱਥੋਂ ਰਾਮੇਸ਼ਵਰਮ ਦਾ ਜਿਹੜਾ ਇੱਕ ਮੇਨ ਸਥਾਨ ਹੈ, ਹਿੰਦੂ ਧਰਮ ਦਾ ਇੱਕ ਪ੍ਰਸਿੱਧ ਸਥਾਨ ਹੈ Rameswaram Nath Swami temple, dedicated to Lord Shiva, Shiv ji ਦਾ ਮੰਦਿਰ ਹੈ ਤੇ ਉਹਦੀ ਜਿਹੜੀ ਇਮਾਰਤ ਹੈ ਆ ਮੇਰੇ ਸਾਹਮਣੇ ਹੈ। ਸੋ ਭਾਈ ਇਹ ਤਾਂ ਵੀ ਪ੍ਰਸਿੱਧ ਹੈ ਵੀ ਜਿਹੜੇ ਚਾਰ ਧਾਮ ਯਾਤਰਾ ਹੈ, ਉਸ ਚਾਰ ਧਾਮ ਯਾਤਰਾ ਦੇ ਵਿੱਚੋਂ ਇਹ ਇੱਕ ਧਾਮ ਹੈ ਤੇ ਇੱਥੇ ਹੀ ਬਾਰਾਂ ਜਿਹੜੇ ਜੋਤਿਰਲਿੰਗ ਹੈ, ਮਤਲਬ ਸ਼ਿਵ ਜੀ ਸ਼ਿਵਲਿੰਗ ਜਿਹੜੇ ਬਾਰਾਂ ਸ਼ਿਵਲਿੰਗ ਦੇ ਵਿੱਚੋਂ ਇੱਕ ਸ਼ਿਵਲਿੰਗ ਇੱਥੇ ਸਥਾਪਿਤ ਹੈ। ਇੱਕ ਆਪਾਂ ਸੋਮਨਾਥ ਦੇਖਿਆ ਸੀਗਾ ਤੇ ਇੱਕ ਆਪਾਂ ਇੱਥੇ ਦੇਖਾਂਗੇ। ਵੈਸਟ ਟਾਵਰ ਐਂਟਰੈਂਸ, ਪੱਛਮੀ ਦਵਾਰ ਦੀ ਜਿਹੜੀ ਇਹ ਐਂਟਰੈਂਸ ਹੈ ਤੇ ਬਾਕੀ ਹਿਸਾਬ ਤਾਂ ਆਪਾਂ ਦੇਖਦੇ ਹਾਂ, ਲੰਮਾ ਚੌੜਾ ਕਾਫੀ ਵੱਡਾ ਹੋਊਗਾ ਇਹ ਤੇ ਅੰਦਰ ਜਾ ਕੇ ਪਤਾ ਲੱਗੂਗਾ ਕੀ ਹਿਸਾਬ ਕਿਤਾਬ ਹੈ। ਸੋ ਮੰਦਿਰ ਦੇ ਵਿੱਚ ਪਹਿਲੀ ਵਿਵਸਥਾ ਦੇਖੀ ਹੈ ਮੈਂ ਚੱਪਲ ਸਟੈਂਡ, ਤੇ ਚੱਪਲ ਸਟੈਂਡ ਦੇ ਵਿੱਚ ਆਪਾਂ ਚੱਪਲ ਲਾਹ ਲਈਏ ਤੇ ਪੱਛਮੀ ਦਰਵਾਜ਼ੇ ਤੋਂ ਆਪਾਂ ਇਹਦੇ ਐਂਟਰ ਹੋਣ ਲੱਗੇ ਹਾਂ, ਪੱਛਮੀ ਦਵਾਰ ਤੋਂ। ਚਲੋ ਜੀ ਅੱਗੇ ਦੇਖਦੇ ਹਾਂ ਕੀ ਬਣਦਾ ਜੁੜਦਾ। ਆਹ ਮੰਦਿਰ ਦਾ ਉੱਤਰੀ ਦਰਵਾਜ਼ਾ ਹੈ ਤੇ ਪੱਛਮੀ ਦਰਵਾਜ਼ੇ ਤੋਂ ਆਪਾਂ ਚੱਲ ਕੇ ਇੱਧਰ ਨੂੰ ਆ ਗਏ ਘੁੰਮ ਕੇ, ਕਿਉਂਕਿ ਮੰਦਿਰ ਖੁੱਲਦਾ ਹੈਗਾ ਤਿੰਨ ਵਜੇ। ਚੱਪਲ ਸਟੈਂਡ ਚੱਪਲਾਂ ਤਾਂ ਰੱਖਦੀਆਂ ਸੀ ਪਰ ਗਾਂਹ ਪੁਲਿਸ ਵਾਲੇ ਕਹਿੰਦੇ ਜੀ ਤਿੰਨ ਵਜੇ ਖੁੱਲੂਗਾ। ਸੋ ਇਹ ਦਰਵਾਜ਼ਾ ਜਿਹੜਾ ਹੈਗਾ ਇਹ ਉੱਤਰ ਵਾਲੇ ਪਾਸੇ ਦਾ ਤੇ ਉਹ ਦਰਵਾਜ਼ਾ ਪਿੱਛੇ ਦੇਖ ਰਹੇ ਹੋ ਜਿਹੜਾ, ਚਾਰੇ ਗੇਟ ਇਹਦੇ, ਉਹ ਦਰਵਾਜ਼ਾ ਹੈਗਾ ਪੂਰਬ ਵਾਲਾ ਤੇ ਇਹਦੇ ਸਾਹਮਣੇ ਹੈਗਾ ਦੱਖਣ ਵਾਲਾ। ਤੇ ਸ਼ਰਧਾਲੂਆਂ ਦੀ ਭੀੜ ਇੱਥੇ ਲੱਗ ਚੁੱਕੀ ਹੈ ਦਰਸ਼ਨ ਕਰਨ ਵਾਲਿਆਂ ਦੀ। ਘੁੰਮਦੇ ਘੁਮਾਉਂਦੇ ਆਪਾਂ ਪਹੁੰਚ ਰਹੇ ਹਾਂ ਪੂਰਬੀ ਦਰਵਾਜ਼ੇ ਕੋਲੇ ਤੇ ਪੂਰਬੀ ਦਰਵਾਜ਼ੇ ਦੇ ਉੱਪਰ ਵੀ ਸ਼ਰਧਾਲੂ ਜੁੜ ਚੁੱਕੇ ਹੈ, ਕਿਉਂਕਿ ਇਹ ਜ਼ਿਆਦਾਤਰ ਪੂਰਬ ਵਾਲੇ ਪਾਸਿਓਂ ਦਾਖਲ ਹੁੰਦੇ ਆ, ਕਿਉਂਕਿ ਮੂਰਤੀ ਦਾ ਮੂੰਹ ਆ ਜਿਹੜਾ ਜਾਂ ਲਿੰਗ ਸ਼ਿਵਲਿੰਗ ਦੀ ਮੇਨ ਪੂਜਾ ਕਕਸ਼ ਆ ਉਹ ਪੂਰਬ ਵਾਲੇ ਪਾਸੇ ਨੂੰ ਹੁੰਦੇ ਆ, ਪੱਛਮ ਵਾਲੇ ਪਾਸੇ ਨੂੰ ਕੋਈ ਨਹੀਂ ਹੁੰਦਾ। ਉਹ ਹੋਟਲ ਵਗੈਰਾ ਬਣੇ ਹੋਏ ਆ ਤੇ ਕੱਪੜਿਆਂ ਦੀਆਂ, ਨਾਰੀਅਲ ਦੀਆਂ ਤੇ ਹੋਰ ਸਾਜੋ ਸਮਾਨ ਦੀਆਂ ਰੇਹੜੀਆਂ ਦੁਕਾਨਾਂ ਸਜੀਆਂ ਹੋਈਆਂ। ਸੋ ਇੱਧਰ ਭੀੜ ਉਦੋਂ ਵੀ ਜ਼ਿਆਦਾ ਲੱਗਦੀ ਮੈਨੂੰ। ਆਪਾਂ ਪਰਿਕਰਮਾ ਕਰ ਦਿਆਂਗੇ ਤਿੰਨ ਵਜੇ ਦੇ ਵਜੇ ਤੱਕ ਮੈਨੂੰ ਲੱਗਦਾ ਮੰਦਿਰ ਦੀ। ਚਲੋ ਦੇਖਦੇ ਹਾਂ। ਆ ਲੰਬੀ ਲਾਈਨ ਲੱਗੀ ਹੋਈ ਸ਼ਰਧਾਲੂਆਂ ਦੀ ਪੂਰਬੀ ਦਰਵਾਜ਼ੇ ਤੋਂ ਇੱਥੋਂ ਤੱਕ, ਬਹੁਤ ਵੱਡੀ ਲਾਈਨ ਆ ਬਾਈ। ਤਿੰਨ ਵਜੇ ਨੇ ਅਜੇ ਤੇ ਇਹ ਲਾਈਨ 'ਚ ਪਹਿਲੇ ਲੱਗ ਗਏ। ਤੇ ਇੱਧਰ ਹੋਲੀ ਇਸ਼ਨਾਨ ਕਰਨ ਨੂੰ ਵੀ ਹੈ ਸ਼ਾਇਦ ਕੋਈ, ਹਾਂ ਇੱਧਰ ਹੀ ਹੈ। ਇੱਧਰੋਂ ਇਹ ਇਸ਼ਨਾਨ ਕਰਦੇ ਆ ਤੇ ਅੱਗੇ ਫਿਰ ਮੰਦਿਰ 'ਚ ਆ ਜਾਂਦੇ ਆ। ਮੰਦਿਰ ਦਾ ਮੰਦਿਰ ਦਾ ਦੱਖਣੀ ਦਵਾਰ, ਤੇ ਦੱਖਣੀ ਦਵਾਰ ਥੋੜਾ ਜਿਹਾ ਸੱਖਣਾ ਲੱਗਿਆ ਮੈਨੂੰ, ਤੇ ਚੱਲ ਕੇ ਵੇਖਦੇ ਆ ਜੇ ਅੰਦਰ ਇਹਨਾਂ ਨੇ ਜਾਣ ਦੀ ਕੋਈ ਆਗਿਆ ਦੇਤੀ। ਜੇ ਬਾਈਆਂ ਨੇ ਕਿਹਾ ਵੀ ਭਾਈ ਚਾਰ ਵਜੇ ਤੱਕ ਹੀ ਖੁੱਲੂਗਾ, ਫਿਰ ਆਪਾਂ ਬਾਹਰ ਆ ਜਾਵਾਂਗੇ। ਚੱਪਲਾਂ ਲਾ ਦਈਏ ਆਪਾਂ ਇੱਥੇ। ਮੂਰਤੀ ਕਲਾ ਤਾਂ ਕਮਾਲ ਦੀ ਹੈ, ਮੈਂ ਦੇਖ ਦੇਖ ਕੇ ਹੈਰਾਨ ਹੋ ਜਾਂਦਾ, ਕਮਾਲ ਹੈ। ਤਿੰਨ ਵੱਜਣ ਵਾਲੀ ਹੈ ਤੇ ਆਪਾਂ ਵੈਸੇ ਅੰਦਰ ਆ ਗਏ ਹਾਂ, ਪਰ ਅੰਦਰ ਮੈਨੂੰ ਮੰਦਿਰ 'ਚ ਜਮਾਂ ਅੰਦਰ ਜਿਹੜਾ ਮੰਡਪ ਹੈ ਉੱਥੇ ਜਾਣ ਦਾ ਕੋਈ ਰਾਹ ਲੱਭਿਆ ਲੱਭਿਆ ਨਹੀਂ, ਵੈਸੇ ਹੀ ਆ ਗਿਆ ਮੈਂ ਇੱਧਰ। ਸਾਹਮਣੇ ਮੈਨੂੰ ਲੱਗਦਾ ਗਣੇਸ਼ ਦੀ ਮੂਰਤੀ ਹੈ, ਹਾਂ ਉਹੀ ਲੱਗਦੀ ਹੈ। ਤੇ ਇੱਦੋਂ ਬਾਅਦ ਰਸਤਾ ਵੀ ਬੰਦ ਹੈ, ਰਸਤਾ ਹੈ ਨਹੀਂ ਬਾਹਰ ਜਾਣ ਦਾ ਰਸਤਾ ਵੀ ਕੀ ਹੈ। ਵਿਨੇਗਰ ਵਿਨੇਗਰ ਤੀਰਥਮ ਸੈਵਨ। ਤੇ ਇੱਧਰ ਨਹੀਂ ਪਤਾ ਕੀ ਹੈ, ਨਿਗਾਹ ਮਾਰ ਲੈਂਦੇ ਹਾਂ। ਮੰਦਿਰ ਹੀ ਹੈ ਬਈ, ਆਹ ਤਾਂ ਵੈਸੇ ਹੀ ਕੋਈ ਮੰਦਿਰ ਬਣਿਆ ਹੋਇਆ ਤੇ ਮੇਨ ਮੰਦਿਰ ਤਾਂ ਅੰਦਰ ਹੈ, ਦੂਸਰੇ ਪਾਸੇ ਰਸਤਾ ਉਹਦਾ। ਤੇ ਚੱਲਦੇ ਹਾਂ ਆਪਾਂ, ਕਿਉਂਕਿ ਵੱਡਾ ਬਹੁਤ ਹੈ ਇਹ ਮੰਦਿਰ ਤੇ ਟਿਕਟ ਲੱਗਦੀ ਸ਼ਾਇਦ ਇਹਦੇ ਮੈਨੂੰ ਲੱਗਦਾ। ਅੱਗੇ ਜਾ ਕੇ ਪਤਾ ਲੱਗੂ ਵੀ ਕੀ ਟਿਕਟ ਦਾ ਹਿਸਾਬ ਕਿਤਾਬ ਹੈ ਇਹਨਾਂ ਦੀ। ਜਨਰਲ ਤੇ ਸਪੈਸ਼ਲ ਦੋ ਤਰ੍ਹਾਂ ਦੀਆਂ ਟਿਕਟਾਂ ਹੁੰਦੀਆਂ। ਜਿਹੜੇ ਪੂਰਬੀ ਦਰਵਾਜ਼ੇ ਤੋਂ ਆਪਾਂ ਅੰਦਰ ਆਉਂਦੇ ਸੀ ਤੇ ਬੰਦ ਗਿਆ ਸੀ ਉਹਨਾਂ ਨੇ, ਉਹ ਆ ਗਿਆ। ਤੇ ਇੱਥੇ ਲਿਖਿਆ ਹੋਇਆ ਸਵਾਮੀ ਮੰਦਿਰ, ਜਿਹੜਾ ਮੇਨ ਟੈਂਪਲ ਇਹਨਾਂ ਦਾ, ਅੰਬਾਲ ਮੰਦਿਰ ਇੱਧਰ ਹੈ ਤੇ ਆਹ ਪੂਰਬ ਟਾਵਰ ਹੈ। ਤੇ ਆਪਾਂ ਇੱਧਰ ਨੂੰ ਜਾਣਾ ਹੈਗਾ। ਤੇ ਆਹ ਜਿਹੜੀਆਂ ਦੁਕਾਨਾਂ ਮੈਨੂੰ ਲੱਗਦਾ ਰਾਤ ਨੂੰ ਖੁੱਲ੍ਹ ਜਾਂਦੀਆਂ ਹੋਣਗੀਆਂ। ਇਹ ਇਹ ਗਲਿਆਰਾ ਹੀ ਹੈ ਇਹਨਾਂ ਦਾ ਜੀ, ਜਿਹਨੂੰ ਆਪਾਂ ਗਲਿਆਰਾ ਕਹਿ ਦਿੰਦੇ। ਮੇਨ ਮੰਦਿਰ ਅੰਦਰ ਹੈ, ਸਵਾਮੀ ਮੰਦਿਰ ਜਿਹਨੂੰ ਕਹਿੰਦੇ ਆ, ਉਹ ਗਾਂਹ ਵਾਲੇ ਪਾਸੇ ਹੈ। ਤੇ ਚੱਲਦੇ ਹਾਂ ਉੱਧਰ ਨੂੰ ਆਪਾਂ। ਪੱਛਮੀ ਦੀਵਾਰ ਤੋਂ ਇੰਟਰ ਹੋ ਕੇ ਜਿਹੜੀ ਭੀੜ ਸੀਗੀ, ਪੱਛਮੀ ਦੀਵਾਰ ਤੋਂ ਇੰਟਰ ਹੋਣ ਤੋਂ ਬਾਅਦ ਜਿਹੜੀ ਭੀੜ ਸੀਗੀ ਉਹ ਇਸ਼ਨਾਨ ਕਰਨ ਲਈ ਜਾਂਦੀ ਹੈ ਇੱਧਰ। ਤੇ ਬਾਈ ਤੀਰਥ ਦਾ ਇਸ਼ਨਾਨ ਹੈ ਕੋਈ, ਉੱਥੇ ਜਾਂਦੀ ਹੈ। ਤੇ ਪਰ ਜਿਹੜਾ ਮੰਦਿਰ ਦਰਸ਼ਨ ਹੈ ਉਹ ਇੱਧਰਲੇ ਪਾਸੇ ਹੈ। ਜਿਹੜੇ ਸ਼ਰਧਾਲੂਆਂ ਦੀ ਭੀੜ ਲੱਗੀ ਹੋਈ ਸੀਗੀ ਤੇ ਉਹਨਾਂ ਨੂੰ ਪੱਚੀ ਪੱਚੀ ਰੁਪਏ ਲੈ ਕੇ ਉਹ ਇਸ਼ਨਾਨ ਕਰਾਇਆ ਜਾ ਰਿਹਾ। ਚਲੋ ਜੀ, ਬਾਲਟੀ ਭਰ ਭਰ ਕੇ ਪੰਡਤ ਜਿਹੜਾ ਹੈਗਾ ਸਿਰ 'ਚ ਵਗਾਈ ਜਾਂਦਾ ਤੇ ਇਸ਼ਨਾਨ ਹੋਈ ਜਾਂਦਾ। ਤੇ ਉਸ ਤੋਂ ਬਾਅਦ ਉਹ ਅੰਦਰ ਜਾ ਕੇ ਦਰਸ਼ਨ ਕਰ ਲੈਂਦੇ ਆ। ਪਰ ਮੈਂ ਜਦੋਂ ਅੱਗੇ ਗਿਆ ਤੇ ਮੈਨੂੰ ਕਹਿੰਦਾ ਵੀ ਸਾਢੇ ਤਿੰਨ ਵਜੇ ਖੁੱਲੂਗਾ, ਪਿੱਛੇ ਜਾ ਕੇ ਬੈਠੋ। ਹਾਂ, ਨੈਚੁਰਲ ਜਿਹੀ ਗੱਲ ਹੈ ਵੀ ਭਾਈ ਜਿਹੜੇ ਸ਼ਰਧਾਲੂ ਪੱਚੀ ਰੁਪਏ ਦੇ ਕੇ ਤੇ ਇਸ਼ਨਾਨ ਕਰਕੇ ਅੰਦਰ ਜਾ ਰਹੇ ਆ, ਉਹਨਾਂ ਨੂੰ ਇਹ ਪਹਿਲਾਂ ਆਉਣ ਆਉਣ ਦੇਣਗੇ। ਸਾਡੇ ਵਰਗੇ ਫਰੀ ਵਾਲਿਆਂ ਨੂੰ ਤਾਂ ਇਹ ਬਾਅਦ 'ਚ ਹੀ ਆਉਣ ਦੇਣਗੇ। ਸੋ ਇੱਥੇ ਇਸ਼ਨਾਨ ਕਰਦੇ ਉਹ। ਆਹ ਹੋਲੀ ਟੈਂਕ ਹੈ, ਆਹ ਸਰੋਵਰ ਹੈ, ਇੱਥੋਂ ਪਾਣੀ ਭਰਦੇ ਆ ਤੇ ਪਾਣੀ ਭਰ ਕੇ ਮਹਾਰਾਜ ਜੀ ਜਿਹੜੇ ਹੈਗੇ ਉਹਨਾਂ ਨੂੰ ਇਸ਼ਨਾਨ ਕਰਾਉਂਦੇ ਆ ਭਗਤਾਂ ਨੂੰ। ਲਓ ਜੀ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਜੈ।
ਇਹਨਾਂ ਬੱਸਾਂ ਦੀ ਖਾਸੀਅਤ ਦੇਖੋ ਤੁਸੀਂ, ਇਹਨਾਂ ਬੱਸਾਂ ਦੇ ਵਿੱਚ ਸ਼ੀਸ਼ੇ ਹੈ ਨਹੀਂਗੇ। ਗਰਮੀ ਹੋਣ ਕਰਕੇ ਸ਼ੀਸ਼ੇ ਆਉਂਦੇ ਨਹੀਂਗੇ ਤਾਂ ਕਿ ਹਵਾ ਕ੍ਰਾਸ ਹੁੰਦੀ ਰਹੇ। ਇਹ ਮੈਂ ਬਕਾ ਕੇਰਲਾ ਕੋਚੀ ਤੇ ਦੇਖਦਾ ਆਉਂਦਾ ਸੀਗਾ, ਉੱਥੇ ਵੀ ਬੱਸਾਂ ਦੇ ਸ਼ੀਸ਼ੇ ਹੈ ਨਹੀਂ ਸੀ, ਕਿਉਂਕਿ ਤਾਪਮਾਨ ਗਰਮੀ 'ਚ ਹੋਰ ਵੱਧ ਜਾਂਦਾ, ਇਸ ਕਰਕੇ ਸ਼ੀਸ਼ੇ ਭਾਈ ਚੱਕ ਦਿੰਦੇ ਆ। ਖੁੱਲ੍ਹੀ ਹਵਾ, ਓਪਨ ਏਅਰ ਏਸੀ ਬਣਾ ਦਿੰਦੇ ਆ ਬੱਸਾਂ ਨੂੰ। ਦਿੱਲੀ ਪੰਜਾਬੀ ਢਾਬਾ ਮੰਦਿਰ ਆਪਣੇ ਪਿੱਛੇ ਹੈ ਜੀ, ਤੇ ਮੰਦਿਰ ਦਾ ਬਾਹਰੋਂ ਬਾਹਰੋਂ ਝਾਕਾ ਲੈ ਲਿਆ ਆਪਾਂ। ਅੰਦਰ ਤੇ ਸ਼ਿਵਲਿੰਗ ਸੀਗੇ ਜੀ ਸ਼ਿਵ ਜੀ ਦੇ, ਉਹ ਨਹੀਂ ਦਰਸ਼ਨ ਕਰਾਏ ਉਹਨਾਂ ਨੇ ਭਾਈ। ਕਹਿੰਦੇ ਭਾਈ ਐਂ ਨਹੀਂ ਤੁਹਾਨੂੰ ਮੁਫਤ ਦਰਸ਼ਨ ਕਰਾਉਂਦੇ ਸੀ। ਠੀਕ ਹੈ ਜੀ, ਮੈਂ ਕੋਈ ਨਹੀਂ, ਅਸੀਂ ਗੁਰੂ ਘਰ ਹੀ ਚੱਲਦੇ ਹਾਂ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਗੁਰੂ ਘਰ ਦਾ ਦਰਸ਼ਨੀ, ਗੁਰੂ ਘਰ ਦਰਸ਼ਨੀ ਡਿਉਢੀ, ਤੇ ਦਰਸ਼ਨੀ ਡਿਉਢੀ ਤੋਂ ਦਾਖਲ ਹੁੰਦੇ ਹੀ ਗੁਰੂ ਨਾਨਕ ਚਰਨ ਕਮਲ ਅਸਥਾਨ ਸ਼੍ਰੀ ਗੁਰੂ ਨਾਨਕ ਦੇਵ ਜੀ। ਤੇ ਇੱਥੇ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਚਰਨ ਪਏ ਸੀ ਉਹ ਉਕਰੇ ਹੋਏ ਨੇ। ਤੇ ਮਹਾਰਾਜ ਦੀ ਜਿਹੜੀ ਹੈਗੀ ਇੱਕ ਮੂਰਤ, ਤੇ ਇੱਧਰ ਜਿਹੜਾ ਪੁਰਾਣਾ ਰੱਖਿਆ ਹੋਇਆ ਉਹਨਾਂ ਨੇ ਸੰਭਾਲ ਕੇ ਗੁਰਦੁਆਰਾ ਗੁਰੂ ਨਾਨਕ ਧਾਮ ਪੁਰਾਣਾ, ਇੱਦਾਂ ਦਾ ਹੁੰਦਾ ਸੀ ਪੁਰਾਣਾ ਭਾਈ। ਸੋ ਆਹ ਉਦੋਂ ਵੀ ਪੁਰਾਣਾ ਹੈ, ਕਿਆ ਬਾਤ ਹੈ ਯਾਰ। ਸਾਹਮਣੇ ਸਾਹਮਣੇ ਹੀ ਹੁੰਦਾ ਸੀਗਾ ਮਤਲਬ। ਤੇ ਹੁਣ ਜਿਹੜੀ ਹੈਗੀ ਹੈ ਇਮਾਰਤ ਉਹ ਬਹੁਤ ਮਤਲਬ ਭਵਯ ਬਣ ਗਈ ਹੈ, ਸੁੰਦਰ ਬਣ ਗਈ ਹੈ। ਆਹ ਬਹੁਤ ਪੁਰਾਣਾ ਉਦੋਂ ਵੀ ਆ ਇੰਟਰ ਹੋ ਕੇ ਇੱਦਾਂ ਹੀ ਸੀ ਬਸ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਨਿਸ਼ਾਨ ਅੱਗੇ ਲੱਗਿਆ ਹੁੰਦਾ ਸੀਗਾ ਨਿਸ਼ਾਨ ਸਾਹਿਬ। ਆਹ ਪੁਰਾਤਨ ਬਾਉਲੀ ਸਾਹਿਬ ਹੈ, ਤੇ ਹੁਣ ਇਹਦੇ ਤੇ ਮੋਟਰ ਲਾ ਕੇ ਗੁਰਦੁਆਰਾ ਸਾਹਿਬ ਨੂੰ ਜਿਹੜਾ ਹੈਗਾ ਪਾਣੀ ਦੀ ਸਪਲਾਈ ਆਉਂਦੀ ਹੈ। ਤੇ ਸਾਹਮਣੇ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਉੱਥੇ ਜਿਹੜੇ ਇੱਥੇ ਸੇਵਾਦਾਰ ਉਹਨਾਂ ਦੇ ਰਿਹਾਇਸ਼ ਹੈ ਤੇ ਉੱਪਰ ਨਿਵਾਸ ਸਥਾਨ ਹੈ, ਗੁਰੂ ਨਾਨਕ ਨਿਵਾਸ ਬਣਾਤਾ ਹੁਣ ਉਹਨੂੰ। ਤੇ ਇੱਧਰਲੇ ਪਾਸੇ ਜਿਹੜਾ ਹੈਗਾ ਉਹ ਗੁਰਦੁਆਰਾ ਸਾਹਿਬ ਦਾ ਪ੍ਰਕਾਸ਼ ਸਥਾਨ ਹੈ ਮਹਾਰਾਜ ਦਾ, ਤੇ ਨਾਲ ਹੀ ਉਹ ਸਾਰੀ ਇਮਾਰਤ ਹੈ। ਤੇ ਮਗਰਲੇ ਪਾਸੇ ਜਿਹੜੇ ਆਪਣੇ ਕਮਰੇ ਆ ਉਹ ਮੈਂ ਤੁਹਾਨੂੰ ਦਿਖਾਉਣਾ। ਖੁੱਲ੍ਹਾ ਡੁੱਲਾ ਗੁਰੂ ਘਰ ਹੈ, ਤੇ ਮਤਲਬ ਕੋਈ ਸੰਗਤ ਨੂੰ ਤੰਗੀ ਹੈ ਨਹੀਂ, ਪਾਰਕਿੰਗ ਦੀ ਵੀ ਕੋਈ ਤੰਗੀ ਨਹੀਂ, ਕਿਉਂਕਿ ਬਾਜ਼ਾਰ ਭੀੜ ਹੈ, ਇੱਥੇ ਹੋਟਲਾਂ ਕੋਲੇ ਵੀ ਪਾਰਕਿੰਗ ਹੈ ਨਹੀਂ, ਪਰ ਗੁਰੂ ਸਾਹਿਬ ਕੋਲੇ, ਗੁਰਦੁਆਰੇ ਕੋਲੇ ਪਾਰਕਿੰਗ ਦੀ ਕੋਈ ਕਮੀ ਨਹੀਂ। ਆਹ ਇਮਾਰਤ ਆਪਣੀ ਮੇਨ ਗੁਰਦੁਆਰਾ ਸਾਹਿਬ ਦੀ, ਤੇ ਇੱਧਰਲੇ ਪਾਸੇ ਲੰਗਰ ਹਾਲ ਹੈ, ਤੇ ਲੰਗਰ ਹਾਲ ਦੇ ਨਾਲ ਹੀ ਲਾਈਨਵਾਰ ਕਮਰੇ ਬਣੇ ਹੋਏ ਆ ਵੀਹ ਰਿਹਾਇਸ਼ ਲਈ। ਸੋ ਉਹਨਾਂ ਦੇ ਵਿੱਚ ਅਟੈਚ ਬਾਥਰੂਮ ਹੈ ਨਹੀਂ, ਪਰ ਨਾਨਕ ਨਿਵਾਸ ਜਿਹੜਾ ਬਣਿਆ ਗੁਰੂ ਨਾਨਕ ਨਿਵਾਸ, ਉਹਦੇ 'ਚ ਅਟੈਚ ਬਾਥਰੂਮ ਹੈਗੇ ਆ। ਇੱਧਰਲੇ ਪਾਸੇ ਲੰਗਰ ਹਾਲ ਹੈ ਸਾਹਮਣੇ, ਤੇ ਉੱਥੋਂ ਸ਼ੁਰੂ ਹੋ ਜਾਂਦੇ ਆ ਇੱਕ ਦੋ ਤਿੰਨ ਚਾਰ ਪੰਜ ਤੇ ਘੁੰਮ ਕੇ ਆਪਣਾ ਚੌਦਾਂ ਨੰਬਰ ਉੱਧਰ ਹੈ। ਆਹ ਲੰਗਰ ਹਾਲ ਹੈ ਜੀ। ਜਦੋਂ ਇੱਥੇ ਸਮਾਗਮ ਹੁੰਦਾ ਉਦੋਂ ਇਸ ਲੰਗਰ ਹਾਲ ਦੇ ਵਿੱਚ ਲੰਗਰ ਪੱਕਦਾ ਤੇ ਇੱਥੇ ਹੀ ਲੰਗਰ ਛਕਾਇਆ ਜਾਂਦਾ ਹੈ। ਇੱਥੋਂ ਲੈ ਕੇ ਇੱਥੋਂ ਤੱਕ ਜਿਹੜਾ ਹੈਗਾ ਇਹ ਲੰਗਰ ਹਾਲ ਲੰਮਾ ਹੈਗਾ। ਆਹ ਕਿਚਨ ਹੈ, ਮਤਲਬ ਮੇਨ ਲੰਗਰ ਜਿੱਥੇ ਲੰਗਰ ਬਣਦਾ ਹੈ। ਤੇ ਨਾਲ ਹੀ ਉਹਦੇ ਆ ਜਾਂਦੇ ਹੈਗੀਆਂ ਵਾਸ਼ਰੂਮ ਤੇ ਟੋਇਲਟਸ, ਲੇਡੀਜ਼ ਤੇ ਜੈਂਟਸ ਦੀਆਂ ਅਲੱਗ-ਅਲੱਗ। ਤੇ ਇੱਥੋਂ ਕਮਰੇ ਸ਼ੁਰੂ ਹੋ ਜਾਂਦੇ ਆ, ਕਮਰਾ ਚਾਰ ਤੋਂ ਲੈ ਕੇ ਉਧਰ ਤੱਕ, ਪਿੱਛੇ ਤੱਕ। ਆਪਾਂ ਚਾਰੇ ਪਾਸੇ ਘੁੰਮ ਰਹੇ ਹਾਂ ਇਹਦੇ ਮਤਲਬ ਗੁਰੂ ਘਰ ਦੇ। ਤੇ ਮੇਰਾ ਜਿਹੜਾ ਕਮਰਾ ਹੈਗਾ ਉਹ ਤੁਹਾਨੂੰ ਦਿਖਾਉਣਾ, ਕਮਰਾ ਨੰਬਰ ਚੌਦਾਂ। ਲਓ ਜੀ, ਆਪਾਂ ਆ ਗਏ ਹਾਂ ਕਮਰਾ ਨੰਬਰ ਚੌਦਾਂ ਦੇ ਨੇੜੇ। ਕੱਪੜੇ ਧੋਤੇ ਸੀਗੇ ਤੇ ਇਹ ਡਿੱਗੀ ਜਾਂਦੇ ਵਾਰੀ ਵਾਰੀ, ਹੁਣ ਲਾਹ ਲੈਣੇ ਚਾਹੀਦੇ ਆ ਕਿਉਂਕਿ ਸੁੱਕ ਗਏ। ਜਰਾਬ ਕਿੱਧਰ ਹੀ ਗਈ? ਗਏ ਨਹੀਂ ਭਾਈ ਆਪ? ਕਮਰਾ ਨੰਬਰ ਚੌਦਾਂ ਖੋਲੋ ਜੀ। ਪਾਂਬਨ ਬ੍ਰਿਜ ਤੋਂ ਅਰਬ ਸਾਗਰ, ਬੇ ਆਫ ਬੰਗਾਲ ਦੇ ਵਿੱਚ ਡੁੱਬਦਾ ਹੋਇਆ ਸੂਰਜ ਤੇ ਨਾਲ ਖੜੀਆਂ ਮਛੁਆਰਿਆਂ ਦੀਆਂ ਕਿਸ਼ਤੀਆਂ, ਤੇ ਆਪਾਂ ਖੜੇ ਹਾਂ ਪਾਂਬਨ ਬ੍ਰਿਜ ਤੇ। ਤੇ ਇੱਧਰਲੇ ਪਾਸੇ ਹੈਗੀ ਰੇਲਵੇ ਲਾਈਨ, ਉਹ ਵੀ ਸਮੁੰਦਰ ਦੇ ਵਿੱਚ ਦੀ ਲੰਘ ਕੇ ਜਾਂਦੀ ਹੈ। ਆਪਾਂ ਅੱਗੇ ਚੱਲਦੇ ਹਾਂ ਕਿਉਂਕਿ ਪਾਰਕਿੰਗ ਇੱਥੇ ਮਨਾ ਹੈ, ਥੋੜ੍ਹਾ ਜਿਹਾ ਰੁਕਦੇ ਹਾਂ। ਕੋਲੇ ਹੀ ਖੜਾ ਮੈਂ ਤੇ ਰੁਕਣ ਨਹੀਂ ਦਿੰਦੇ ਉਹ। ਗੱਲ ਵੀ ਸਹੀ ਹੈ ਕਿਉਂਕਿ ਟ੍ਰੈਫਿਕ ਜੈਮ ਹੋ ਜਾਂਦਾ ਹੈ। ਸਾਹਮਣੇ ਮਛੁਆਰਿਆਂ ਦੀਆਂ ਕਿਸ਼ਤੀਆਂ ਦੇਖੋ ਤੁਸੀਂ ਤੇ ਦੂਰ ਡੁੱਬਦਾ ਹੋਇਆ ਸੂਰਜ। ਅੱਜ ਕਾਫੀ ਦਿਨਾਂ ਬਾਅਦ ਇਹਨੇ ਬੱਦਲਾਂ ਦੇ ਵਿੱਚ ਦੀ ਝਾਤੀ ਲਾਈ ਹੈ ਤੇ ਚਲੋ ਆਪਾਂ ਨੂੰ ਵੀ ਦੇਖਣ ਦਾ ਸਬੱਬ ਬਣ ਗਿਆ ਇਹਨੂੰ। ਕਿਆ ਬਾਤ ਹੈ ਯਾਰ। ਉਹ ਸਾਹਮਣੇ ਜਿਹੜਾ ਦਰਵਾਜ਼ਾ ਦਿਖਾਈ ਦਿੰਦਾ ਤੁਹਾਨੂੰ, ਦਰਵਾਜ਼ਾ ਨਹੀਂ ਹੈਗਾ, ਇਹ ਗੇਟ ਹੈ। ਰੇਲਵੇ ਲਾਈਨ ਨੂੰ ਉੱਪਰ ਚੱਕ ਦਿੰਦੇ ਜਦੋਂ ਬੇੜਾ ਇੱਧਰ ਉੱਧਰ ਕੱਢਣਾ ਹੋਵੇ। ਤੇ ਦੂਰ ਰੇਲਵੇ ਲਾਈਨ ਅੰਦਰ ਦੀ ਹੋ ਜਾਂਦੀ ਹੈ ਸੜਕ ਦੇ ਥੱਲੋਂ ਦੀ। ਪੁਲ ਦੇ ਉੱਪਰ ਤਾਂ ਬਿਲਕੁਲ ਹੀ ਨਹੀਂ ਖੜਨ ਦਿੰਦੇਗੇ, ਪਤੰਦਰ ਮਸ਼ੀਨਾਂ ਚਲਾਉਣ ਵਾਲੀਆਂ ਹੱਥਾਂ ਚੱਕੀ ਫਿਰਦੇ ਆ। ਜਦੋਂ ਕੋਈ ਖੜਦਾ ਉਹਦੇ ਨੰਬਰ ਪਲੇਟ ਦੇ ਫੋਟੋ ਖਿੱਚ ਕੇ ਤੇ ਚਲਾਨ ਪਾ ਦਿੰਦੇ ਆ ਤੇ ਭਾਈ ਆਨਲਾਈਨ ਚਲਾਨ ਤੁਹਾਡੇ ਘਰੇ ਪਹੁੰਚ ਜਾਂਦਾ। ਉਹ ਮੈਂ ਗਾਂਹ ਜਾ ਕੇ ਖੜ ਗਿਆ ਸੀਗਾ। ਸੁਬਾਹ ਜਲਦੀ ਜਾਂਦੇ ਉਹਦੇ ਤੁਹਾਨੂੰ ਝਾਕਾ ਵੀ ਮਾਰ ਲਾਂਗੇ ਮਾੜਾ ਜਿਹਾ, ਤੇ ਕਿਉਂਕਿ ਹੁਣ ਕਾਹਨੂੰ ਐਵੇਂ, ਜਾਂ ਫਿਰ ਇੱਥੇ ਆ ਵੀ ਇੱਥੇ ਲਾ ਕੇ ਬਾਈਕ ਬਾਹਰ ਗਾਂਹ ਅੱਗੇ ਤੇ ਫਿਰ ਤੁਰੇ ਜਾਓ ਤੇ ਦੇਖ ਲਓ ਜਾ ਕੇ। ਪਰ ਸੋਹਣਾ ਬਹੁਤ ਆ ਵੀ ਪਾਂਬਨ ਬ੍ਰਿਜ।
ਮਹਲਾ ਪੰਜਵਾਂ। ਭਈ ਪ੍ਰਾਪਤ ਮਾਨਸ ਦੀ ਹੁਰੀਆ, ਗੋਬਿੰਦ ਮਿਲਨ ਕੀ ਏ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਰਮ ਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਵਾਰਾ।
ਸੇਵਕ ਸਿੱਖ ਸਭੈ ਕਰਤਾਰਾ, ਮੋਰ ਰੱਛਾ ਨਿਜ ਕਰ।
ਸਫ਼ਰ ਦੇ ਤੀਹਵੇਂ ਦਿਨ ਅੱਜ ਆਪਾਂ ਬੈਠੇ ਹਾਂ ਗੁਰਦੁਆਰਾ ਸ੍ਰੀ ਗੁਰੂ ਨਾਨਕ ਧਾਮ। ਤੇ ਜੇ ਇਹਦੇ ਇਤਿਹਾਸ ਦੀ ਗੱਲ ਕਰੀਏ ਤਾਂ ਗੁਰੂ ਸਾਹਿਬ ਜਦੋਂ ਸ਼੍ਰੀਲੰਕਾ ਤੋਂ ਸ਼੍ਰੀਲੰਕਾ ਨੂੰ ਗਏ ਸੀਗੇ ਤਾਂ ਇੱਥੇ ਰਹੇ ਸੀਗੇ ਉੱਨੀ ਦਿਨਾਂ ਵਾਸਤੇ, ਤੇ ਇੱਥੇ ਸਾਰਾ ਜਿਹੜਾ ਪਾਣੀ ਸੀਗਾ ਉਹ ਖਾਰਾ ਸੀਗਾ। ਤੇ ਜਿਹੜੀ ਬਾਉਲੀ ਸਾਹਿਬ ਦੇਖੀ ਹੈ, ਉੱਥੇ ਗੁਰੂ ਸਾਹਿਬ ਨੇ ਪਾਣੀ ਦਾ ਜਿਹੜਾ ਸਰੋਤ ਚਸ਼ਮੇ ਦੇ ਰੂਪ 'ਚ ਕੱਢਿਆ ਤੇ ਉਹ ਮਿੱਠਾ ਸੀਗਾ। ਤੇ ਫਿਰ ਉੱਥੋਂ ਦੀ ਸੰਗਤ ਨੇ ਇੱਥੋਂ ਦੇ ਮੰਡਪਮ ਬਣਾਇਆ ਗੁਰੂ ਸਾਹਿਬ ਦੀ ਯਾਦ ਦੇ ਵਿੱਚ, ਤੇ ਉਸ ਤੋਂ ਬਾਅਦ ਹੌਲੀ ਹੌਲੀ ਇਹ ਗੁਰਦੁਆਰਾ ਸਾਹਿਬ ਵਿਕਸਿਤ ਹੋਇਆ। ਜਦੋਂ ਸੁਰਜੀਤ ਸਿੰਘ ਬਰਨਾਲਾ ਇੱਥੇ ਆਏ ਸੀ ਤਾਂ ਉਹਨਾਂ ਨੇ ਛੋਟੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੇਖ ਕੇ ਉਸ ਨੂੰ ਵੱਡਾ ਕਰਨ ਦੀ ਲਈ ਸਹਾਇਤਾ ਕਰਨ ਦੀ ਵਾਅਦਾ ਕਰਕੇ ਗਏ ਸੀ, ਤੇ ਉਸ ਤੋਂ ਬਾਅਦ ਹੌਲੀ ਹੌਲੀ ਸੰਗਤਾਂ ਨੇ ਇਹ ਗੁਰਦੁਆਰਾ ਵੱਡਾ ਕਰ ਲਿਆ ਹੈਗਾ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਨੂੰ ਆਪਾਂ ਇਕੱਤੀਵੇਂ ਦਿਨ ਇੱਥੋਂ ਵਾਪਸ ਅਕਾਲ ਫਾਰਮ ਹੁੰਦੇ ਹੋਏ ਬੰਗਲੌਰ ਵੱਲ ਨੂੰ ਵਧਾਂਗੇ। ਹੁਣ ਆਪਣਾ ਸਫ਼ਰ ਵਾਪਸੀ ਦਾ ਹੈ, ਪਰ ਉਹ ਵੀ ਆਪਾਂ ਹੌਲੀ ਹੌਲੀ ਪੰਦਰਾਂ ਦਿਨਾਂ 'ਚ ਕੰਪਲੀਟ ਕਰਾਂਗੇ। ਸਤਿ ਸ਼੍ਰੀ।